ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਆਪਾਂ ਆ ਗਏ ਸੀ ਗੁਰਦੁਆਰਾ ਸ੍ਰੀ ਖੁਰਾਲਗੜ੍ਹ ਸਾਹਿਬ, ਜੋ ਕਿ ਗੜ੍ਹਸ਼ੰਕਰ ਦੇ ਲਵੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਤਪ ਸਥਾਨ ਆ ਜੀ ਬਣਿਆ ਹੋਇਆ ਇੱਥੇ, ਚਰਨ ਗੰਗਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਸਾਹਮਣੇ ਦੇਖੋ ਜੀ, ਬਹੁਤ ਵਧੀਆ ਜਿਹੜੇ ਆਪਾਂ ਨੂੰ ਦਰਸ਼ਨ ਹੋ ਰਹੇ ਨੇ ਹੁਣ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇਹ ਤਪ ਸਥਾਨ ਆ ਜੀ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਤੇ ਬਹੁਤ ਪੁਰਾਤਨ ਜਗ੍ਹਾ ਜੀ। ਸਾਹਮਣੇ ਧੰਨ ਧੰਨ ਰਵਿਦਾਸ ਮਹਾਰਾਜ ਜੀ ਬਿਰਾਜਮਾਨ। ਆ ਪੱਥਰ ਪਏ ਨੇ ਜੀ, ਤੇ ਇੱਧਰ ਚੱਕੀ ਹੈ ਜੀ। ਆਹ ਚੱਕੀ ਦਾ ਜਿਹੜਾ ਉੱਪਰਲਾ ਪੱਥਰ ਹੁੰਦਾ ਉਹ ਪਿਆ ਜੀ। ਬਹੁਤ ਸੋਹਣੇ ਦਰਸ਼ਨ ਹੋਏ ਨੇ ਜੀ, ਬਹੁਤ ਸੋਹਣੇ ਦਰਸ਼ਨ ਹੋਏ ਨੇ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਨੀਚੇ। ਕਾਰ ਸੇਵਾ ਚੱਲ ਰਹੀ ਹੈ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਬਣ ਰਹੀ ਹੈਗੀ। ਤੇ ਇੱਧਰ ਲੰਗਰ ਬਣਿਆ ਹੋਇਆ ਜੀ, ਤੇ ਆਪਾਂ ਲੰਗਰ ਵੀ ਛਕਾਂਗੇ ਹੁਣ। ਤੇ ਆਹ ਸਾਰੀ ਇੱਧਰ ਪਾਰਕਿੰਗ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਅਸੀਂ ਇੱਧਰ ਪਹੁੰਚ ਗਏ ਚਰਨ ਗੰਗਾ। ਦੇਖੋ ਇੱਧਰ ਕਿੰਨੀਆਂ ਵਧੀਆ ਜਿਹੀਆਂ ਦੁਕਾਨਾਂ ਲੱਗ ਰਹੀਆਂ ਨੇਗੀਆਂ। ਦੇਖੋ ਜੀ, ਸਾਹਮਣੇ ਬਹੁਤ ਵਧੀਆ ਜਿਹੜਾ ਹਾਲ ਬਣਿਆ ਹੋਇਆ ਹੈਗਾ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਮਿਲਦੇ ਹਾਂ ਆਪਾਂ ਉੱਥੇ ਵੀ। ਤੇ ਚਰਨ ਗੰਗਾ ਦਾ ਵੀ ਬਹੁਤ ਸੋਹਣਾ ਜੀ ਹਾਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਸਾਹਮਣੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਚੱਲ ਰਹੀ ਹੈ ਜੀ ਪਿੱਛੇ ਚੱਕੀ, ਦੇਖੋ। ਦੇਖੋ ਕਿੰਨਾ ਵਧੀਆ ਏਰੀਆ ਹੈ, ਕਿੰਨਾ ਵਧੀਆ ਸਿਸਟਮ ਹੈ ਇੱਥੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਦੁੱਧ ਧਾਰ ਸੱਚਖੰਡ।
ਇਹ ਹੈ ਜੀ ਇੱਧਰ ਗੰਗਾ, ਦੇਖੋ ਮੱਛੀਆਂ ਫਿਰਦੀਆਂ ਨੇ ਵਿੱਚ। ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਇੱਥੇ ਜੀ ਮੱਛੀਆਂ ਵੀ ਨੇ, ਮੱਛੀਆਂ ਵੀ ਵਿੱਚ ਹੈਗੀਆਂ ਨੇਗੀਆਂ। ਤੇ ਚਰਨ ਗੰਗਾ, ਕਿੰਨੇ ਸੋਹਣੇ ਦਰਸ਼ਨ ਹੋ ਰਹੇ ਨੇ ਜੀ ਆਪਾਂ ਨੂੰ। ਦੇਖੋ ਸਾਹਮਣੇ ਦੇਖੋ ਜੀ, ਬਹੁਤ ਵਧੀਆ ਬਣਿਆ ਹੋਇਆ ਹੈਗਾ ਚਰਨ ਗੰਗਾ।
ਜੋ ਜੋ ਜਿਸਨੇ ਕੰਮ ਕੀਤਾ, ਉਹੀ ਸਭ ਨੇ ਗਾਤ ਬਣਾ ਲਈ।
ਆਪਾਂ ਉਧਰ ਨੂੰ ਨਿਕਲਣਾ ਗਾ, ਉਹ ਪਰਲੇ ਪਾਸੇ ਨੂੰ। ਬਹੁਤ ਵਧੀਆ ਲੱਗ ਰਿਹਾ ਜੀ ਦਰਸ਼ਨ ਕਰਕੇ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਇਸ ਜਗ੍ਹਾ ਦੇ ਉੱਤੇ ਆ ਕੇ। ਕਾਫੀ ਜ਼ਿਆਦਾ ਸੰਗਤ ਵੀ ਆਈ ਹੋਈ ਹੈਗੀ ਤੇ ਮੈਂ ਕਹਿੰਦਾ ਬਹੁਤ ਨਜ਼ਾਰਾ ਜੀ, ਆਨੰਦ ਬੰਨਿਆ ਗਿਆ। ਤੁਸੀਂ ਵੀ ਆਓ ਖੁਰਾਲਗੜ੍ਹ ਸਾਹਿਬ, ਪਹੁੰਚੋ ਤੁਸੀਂ ਵੀ ਆ ਕੇ। ਬੜੇ ਸੋਹਣੇ ਦਰਸ਼ਨ ਹੋ ਰਹੇ ਨੇ ਜੀ। ਇਹ ਬਹੁਤ ਨਜ਼ਾਰਾ ਆਇਆ, ਬੜਾ ਮਨ ਨੂੰ ਚੰਗਾ ਲੱਗ ਰਿਹਾ ਹੈਗਾ ਆ ਕੇ ਉਰੇ।
ਹਵਾ ਅੰਦਰ ਵੱਜ।
ਤੇ ਆਲੇ ਦੁਆਲੇ ਛੋਟੇ ਛੋਟੇ ਜਿਹੇ ਪਹਾੜ ਨੇ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਪਾਵਨ ਸਥਾਨ ਆ ਬਣਿਆ ਹੋਇਆ। ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀਗਾ ਉਹ ਉੱਥੇ ਤਪ ਸਥਾਨ ਸੀਗਾ, ਤੇ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਚਰਨ ਗੰਗਾ ਸ਼ੋਭ ਪ੍ਰਾਪਤ, ਜਿੱਥੇ ਦੁੱਧਾ ਧਾਰ ਸੱਚਖੰਡ ਹੈਗਾ, ਉਹ ਆ ਇੱਥੇ। ਤੇ ਚਲੋ ਆਪਾਂ ਹੁਣ ਚੱਲਦੇ ਆਂਗੇ, ਅਗਲੀ ਯਾਤਰਾ ਆਪਣੀ ਚੱਲ ਰਹੀ ਹੈਗੀ, ਚੱਲਦੇ ਆਂ ਫਿਰ ਆਪਾਂ। ਕਰ ਦਿਓ ਵੀਡੀਓ ਦੱਬ ਕੇ ਸ਼ੇਅਰ ਕਰਾਂ।